ਨਾਮ ਲੈ ਬਚਨ ਪ੍ਰਮਾਨੈ, ਸਤਿਨਾਮ ਮਾਰਗ ਲੈ ਚਲਹੀ, ਤਾਕੋ ਕਾਲ ਨ ਕਬਹੂ ਦਲਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗਦਾ ਦੀਵਾਨ ਕਾਫੀ ਚਿਰ ਤੋਂ ਚੱਲ ਰਿਹਾ, ਸੰਗਤਾਂ ਥੱਕੀਆਂ ਨੇ ਸ਼ਾਇਦ। ਥੋੜਾ ਜਿਹਾ ਹੌਸਲਾ ਕਰੋ, ਫਤਿਹ ਕਹਿਣੀ ਔਖੀ ਨਹੀਂ ਹੈ, ਥੋੜੀ ਜਾਨ ਲੱਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਕੀਤਾ, ਨਹੀਂ ਤਾਂ ਵੀਹ ਮਿੰਟ ਮੈਂ ਫਤਿਹ ਬੁਲਾਈ ਜਾਣੀ ਸੀ। ਇੱਕ ਤੇ ਔਖਾ ਹੁੰਦਾ ਹੈ ਢਾਡੀਆਂ ਦੇ ਬਾਅਦ ਬਹਿਣਾ, ਜਾਂ ਐਸੇ ਜੋ ਬਹੁਤ ਉੱਚਾ ਗਾ ਲੈਂਦੇ ਨੇ ਸੰਤ ਬਾਬਾ ਗੁਰਪ੍ਰੀਤ ਸਿੰਘ ਵਰਗੇ, ਉਹਦੇ ਬਾਅਦ ਕਥਾ ਤੇ ਬਹਿਣਾ ਬੜੀ ਵੱਡੀ ਪ੍ਰੀਖਿਆ ਹੁੰਦੀ ਹੈ, ਮਜ਼ਾਕ ਨਹੀਂ ਹੈ। ਬਾਬਾ ਜੀ ਨੇ ਬਚਨ ਕੀਤਾ ਵੀ ਉਹਨਾਂ ਦੇ ਪਿਤਾ ਜੀ ਜਿਹੜੇ ਫੌਜ ਦੇ ਵਿੱਚ ਜੌਬ ਕਰਦੇ ਸੀ। ਮੈਨੂੰ ਨਾ ਸੰਤ ਬਾਬਾ ਹਰਖੋਵਾਲ ਵਾਲੇ ਮਹਾਂਪੁਰਖਾਂ ਜਵਾਲਾ ਸਿੰਘ ਦਾ ਬਚਨ ਯਾਦ ਆ ਗਿਆ। ਉਹ ਕਿਹਾ ਕਰਦੇ ਸਨ ਕਿ ਜਿੰਨੇ ਸੰਤ ਬਣਨਾ ਹੈ ਨਾ, ਉਹਨੂੰ ਘੱਟੋ ਘੱਟ ਫੌਜ ਦੀ ਨੌਕਰੀ ਕਰਨੀ ਚਾਹੀਦੀ ਹੈ, ਤਾਂ ਕਿ ਉਹ ਯੈਸ ਸਰ ਯੈਸ ਸਰ ਕਹਿਣਾ ਸਿੱਖ ਜਾਵੇ, ਹੁਕਮ ਵਜਾਣਾ ਸਿੱਖ ਜਾਵੇ, ਭਾਵੇਂ ਮੀਂਹ ਪੈਂਦਾ ਹੋਵੇ ਛਤਰੀ ਲੈ ਕੇ ਪਾਣੀ ਫਿਰ ਵੀ ਪਾਵੇ। ਜਦ ਤੱਕ ਇਹ ਨਹੀਂ ਆਏਗਾ ਤਦ ਤੱਕ ਨਾ ਤੇ ਸਿੱਖ ਸਿੱਖ ਬਣ ਸਕਦਾ ਹੈ ਤੇ ਨਾ ਗੁਰੂ ਕਾਮਯਾਬ ਹੋ ਸਕਦਾ। ਪਤਾ ਨਹੀਂ ਸੀ ਵੀ ਅੱਜ ਸਮਾਗਮ ਕਿਸ ਸੰਦਰਭ ਦੇ ਵਿੱਚ, ਤੇ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਅੱਜ ਕਿਸ ਸੰਦਰਭ ਦੇ ਵਿੱਚ ਸਮਾਗਮ ਹੋ ਰਿਹਾ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾਂ ਤੇ। ਪਰ ਬੇਨਤੀ ਹੈ ਕਿ ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਗਰ ਕੋ ਮਝਧਾਰ ਕੋ ਜਾਂ ਲਹਿਰ ਕੋ ਦੇਖੇ। ਇੱਕ ਉਸਤਤ ਕਹਿਣੀ ਗੁਰੂ ਸਾਹਿਬ ਦੀ ਜ਼ਿੰਦਗੀਆਂ ਲੰਘ ਜਾਂਦੀਆਂ ਨੇ ਤੇ ਇਹਦੇ ਦੋ ਦੋ ਗੁਰੂ ਸਾਹਿਬਾਂ ਦੇ ਚੱਲਦੇ ਪਏ ਨੇ। ਸੋ ਕੁਛ ਮੈਂ ਬਚਨ ਸਾਂਝੇ ਕਰਾਂਗਾ ਜਿਹੜੇ ਮੋਸਟਲੀ ਮੈਂ ਯੂਨੀਵਰਸਿਟੀ ਦੇ ਵਿੱਚ ਕਰਦਾ, ਸੰਗਤ 'ਚ ਕਰਨ ਵਾਲੇ ਨਹੀਂ ਹੁੰਦੇ, ਪਰ ਅੱਜ ਆਪਾਂ ਉਸੇ ਤਰ੍ਹਾਂ ਦੇ ਨਾਲ ਇੱਥੇ ਗੱਲ ਕਰਾਂਗੇ। ਮੈਂ ਇਸ ਉਮੀਦ ਨਾਲ ਬਚਨ ਸਾਂਝੇ ਕਰਾਂਗਾ ਕਿ ਆਪ ਸੰਗਤ ਸਮਝ ਰਹੇ ਹੋ ਮੇਰੀ ਗੱਲ ਨੂੰ, ਕਿਉਂਕਿ ਸੰਗਤ ਦਾ ਅਭਿਆਸ ਨਹੀਂ ਕਰਾਇਆ ਜਾਂਦਾ। ਮੈਂ ਬੇਨਤੀ ਕਰ ਦੇਵਾਂ ਕਿ ਕਈ ਦਫਾ ਕਿਹਾ ਜਾਂਦਾ ਕਿ ਗੁਰੂ ਇਤਿਹਾਸ ਸੁਣਾਓ, ਤੇ ਮੈਂ ਬੇਨਤੀ ਕਰਦਾ ਇਤਿਹਾਸ ਤੇ ਘਟ ਚੁੱਕਾ ਨਾ, ਫਿਰ ਗੁਰੂ ਘਟ ਗਿਆ ਹੈ। ਗੁਰੂ ਤੇ ਤੈ ਕਾਲ ਹੈ ਤੇ ਪਲ ਪਲ ਵਿਚਰ ਰਿਹਾ, ਪਲ ਪਲ ਸਾਡੇ ਅੰਦਰ ਸਾਹ ਲੈ ਰਿਹਾ। ਗੁਰ ਇਤਿਹਾਸ ਨਹੀਂ, ਗੁਰ ਸਾਖੀ ਹੁੰਦੀ ਹੈ। ਅੱਜ ਤੱਕ ਸਿੱਖ ਜਗਤ ਗੁਰੂ ਸਾਹਿਬਾਨ ਨੂੰ ਇਤਿਹਾਸ ਚੋਂ ਕੱਢ ਕੇ ਸਾਖੀਆਂ 'ਚ ਉਤਾਰ ਨਹੀਂ ਸਕਿਆ, ਔਰ ਅੱਜ ਵੀ ਗੁਰੂ ਸਾਹਿਬਾਂ ਕੋਲੋਂ ਇਤਿਹਾਸ ਦੇ ਵਿੱਚ ਐਸੇ ਕਰਤੱਵ ਕਰਾ ਕੇ ਫਿਰ ਉਹਦਾ ਵਿਸ਼ਲੇਸ਼ਣ ਕਰਦਾ ਕਿ ਗੁਰੂ ਨੇ ਚੰਗਾ ਕੀਤਾ ਜਾਂ ਗੁਰੂ ਨੇ ਮਾੜਾ ਕੀਤਾ। ਕਾਸ਼ ਗੁਰੂ ਐਂ ਕਰ ਜਾਂਦਾ, ਕਾਸ਼ ਗੁਰੂ ਐਂ ਕਰ ਜਾਂਦਾ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ, ਉਦਾਸੀਨ ਪੰਥ ਦੇ ਬਾਨੀ।
ਜਿਨ੍ਹਾਂ ਨੇ ਉਦਾਸੀਨ ਪੰਥ ਸ਼ੁਰੂ ਕੀਤਾ ਹੈ, ਪਹਿਲਾਂ ਖੁਦ ਭੇਖ ਧਾਰਿਆ ਹੈ, ਫਿਰ ਉਹ ਜਿਹੜੀ ਵੱਡੀ ਗੱਦੀ ਹੈ ਅਗਾਂਹ ਭਗਵਾਨ ਸ੍ਰੀ ਚੰਦਰ ਮਹਾਰਾਜ ਨੂੰ ਦਿੱਤੀ ਹੈ। ਇਸੇ ਕਰਕੇ ਪਾਤਸ਼ਾਹ ਦੀਆਂ ਜਿਹੜੀਆਂ ਪ੍ਰਚਾਰ ਫੇਰੀਆਂ ਨੂੰ ਅਸੀਂ ਉਦਾਸੀ ਕਹਿੰਦੇ ਹਾਂ। ਜਦ ਸਿੱਧ ਮਿਲਦੇ ਨੇ ਪਾਤਸ਼ਾਹ ਨੂੰ ਪੁੱਛਦੇ ਨੇ ਕਿ ਇਹ ਭੇਖ ਉਦਾਸੀ ਕਿਉਂ ਧਾਰਿਆ ਹੋਇਆ ਹੈ। ਅਸੀਂ ਅਕਸਰ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਤੋਂ ਉਦਾਸੀਨ ਪੰਥ ਦੀ ਗੱਲ ਸ਼ੁਰੂ ਕਰਦੇ ਹਾਂ, ਲੇਕਿਨ ਨਹੀਂ, ਉਦਾਸੀਨ ਪੰਥ ਦੇ ਬਾਨੀ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਦਸਮ ਚ ਮੈਂ ਸਾਂਝਾ ਕਰ ਦੇਵਾਂ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਔਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਇੱਕ ਹੀ ਜੋਤ ਨੇ। ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ, ਜੋਤ ਓਹਾ ਜੁਗਤ ਸਾਈ ਸਹਿ ਕਾਇਆ ਫਿਰ ਪਲਟੀਐ। ਕਲਗੀਧਰ ਬਚਨ ਕਰਦੇ ਨੇ, ਸ੍ਰੀ ਨਾਨਕ ਅੰਗਦ ਕਰਮਾਨਾ, ਅਮਰਦਾਸ ਅੰਗਦ ਪਹਿਚਾਨਾ, ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖੈ ਮੂੜ ਨਹਿ ਪਾਇਓ। ਗੁਰੂ ਨਾਨਕ ਹੀ ਗੁਰੂ ਅੰਗਦ ਹੋਇਆ, ਗੁਰੂ ਅੰਗਦ ਹੀ ਗੁਰੂ ਅਮਰਦਾਸ ਹੋਇਆ, ਗੁਰੂ ਅਮਰਦਾਸ ਹੀ ਗੁਰੂ ਰਾਮਦਾਸ ਹੋਏ ਨੇ। ਪਰ ਇਹ ਗੱਲ ਗੁਰਮੁਖਾਂ ਨੇ ਬੁੱਝੀ ਆ, ਮੂਰਖਾਂ ਦੇ ਪੱਲੇ ਗੱਲ ਨਹੀਂ ਪਈ। ਭਿੰਨ ਭਿੰਨ ਸਭ ਹੂੰ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਸਾਰਿਆਂ ਨੇ ਅਲੱਗ-ਅਲੱਗ ਜਾਣਿਆ। ਜਿਸ ਜ਼ੋਰ ਦੇ ਨਾਲ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਪੁਰਬ ਮਨਾਇਆ ਗਿਆ ਹੈ, ਉਸ ਜ਼ੋਰ ਦੇ ਨਾਲ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਪੁਰਬ ਨਹੀਂ ਮਨਾਇਆ ਗਿਆ। ਮੈਨੂੰ ਤਾਂ ਕਈ ਦਫਾ ਐਂ ਲੱਗਦਾ ਕਿ ਗੁਰੂ ਨਾਨਕ ਸਾਹਿਬ ਨੂੰ ਪਾਕਿਸਤਾਨ ਛੱਡ ਆਏ ਅਸੀਂ, ਵੀ ਨਨਕਾਣੇ ਜਾ ਕੇ ਮਨਾਓ ਪਾਤਸ਼ਾਹ ਦਾ ਪੁਰਬ ਜਾ ਕੇ। ਮੂਰਖਾਂ ਦੀ ਗੱਲ ਹੈ। ਭਿੰਨ ਪੁੰਨ ਸੰਭੂ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ, ਜਿਨ ਜਾਣਾ ਤਿਨ ਹੀ ਸਿੱਧ ਪਾਈ, ਬਿਨ ਸਮਝੈ ਸਿੱਧ ਹਾਥ ਨਾ ਆਈ। ਜਿੰਨੇ ਇਹ ਗੱਲ ਬੁੱਝੀ ਹੈ ਨਾ ਕਿ ਇੱਕ ਰੂਪ ਨੇ, ਜੋਤ ਓਹਾ ਜੁਗਤ ਸਾਈ ਹੈ, ਉਹਨੇ ਇਹ ਭੇਦ ਬੁੱਝਿਆ ਕਿ ਗੁਰੂ ਨਾਨਕ ਹੀ ਗੁਰੂ ਗੋਬਿੰਦ ਹੈ। ਆਦ ਹੀ ਦਸਮ ਹੈ, ਭੇਦ ਨਹੀਂ। ਮੂਰਖਾਂ ਨੇ ਕਲੇਸ਼ ਦਾ ਵਿਸ਼ਾ ਬਣਾਇਆ। ਇਹ ਜੋ ਪੰਕਤੀ ਹੈ ਨਾ, ਸ੍ਰੀ ਨਾਨਕ ਅੰਗਦ ਕਰਮਾਨਾ, ਅਮਰਦਾਸ ਅੰਗਦ ਪਹਿਚਾਨਾ, ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜੋਤ ਓਹਾ ਜੁਗਤ ਸਾਈ। ਇਹ ਜਿਹੜੀ ਵਿਧੀ ਹੈ ਜੋਤ ਨੂੰ ਅਗਾਂਹ ਦੂਸਰੇ ਦੇ ਵਿੱਚ ਅਵਤਰਿਤ ਕਰਾਉਣ ਦੀ, ਇਹਦੇ ਉੱਤੇ ਸਿੱਖਾਂ ਨੇ ਰਿਸਰਚ ਨਹੀਂ ਕੀਤੀ, ਦੁਨੀਆ ਲੱਭ ਰਹੀ ਹੈ। ਰਸ਼ੀਆ ਦੇ ਵਿੱਚ ਕਮਿਊਨਿਜ਼ਮ ਸੀਗਾ, ਕਾਮਰੇਡ ਸੀਗੇ, ਕਮਿਊਨਿਸਟ ਸੀਗੇ। ਜਦ ਰਸ਼ੀਆ ਟੁੱਟਦਾ ਹੈ ਤੇ ਉੱਥੇ ਇਹ ਭੁੱਖ ਪੈਦਾ ਹੁੰਦੀ ਵੀ ਟੁੱਟਦਾ ਕਿਉਂ ਹੈ? ਕਾਰਨ ਧਰਮ ਦੇ ਅਭਾਵ ਕਰਕੇ, ਧਰਮ ਦੀ ਹਾਨੀ, ਧਰਮ ਦੀ ਘਾਟ ਕਰਕੇ।
ਜਦ ਵੀ ਕੋਈ ਧਰਮ ਦੀ ਪ੍ਰਕਾਸ਼ਠਾ ਦੀ ਗੱਲ ਕਰੇਗਾ, ਉਹਦੇ ਅੱਗੇ ਇੱਕੋ ਹੀ ਸੂਰਤ ਆਏਗੀ, ਭਗਵਾਨ ਬੁੱਧ ਦੀ। ਬਸ ਮੈਂ ਅੱਜ ਵੀ ਬੇਨਤੀ ਕਰਦਾ, ਕਿਉਂਕਿ ਅਸੀਂ ਗੁਰੂ ਘਰਾਂ ਦੇ ਵਿੱਚ ਵਿਚਰਦੇ ਹਾਂ, ਗੁਰੂ ਘਰਾਂ ਵਿੱਚ ਕਥਾ ਕਰਦੇ ਹਾਂ, ਸਿੱਖ ਗੁਰੂ ਦੀ ਅਵਗਿਆ ਨਹੀਂ ਕਰ ਸਕਦਾ, ਨਾ ਉਹ ਸੁਣ ਸਕਦਾ ਹੈ। ਪਰ ਜਦ ਤੁਸੀਂ ਬਾਹਰ ਨਿਕਲਦੇ ਹੋ ਤੇ ਫਿਰ ਲੱਗਦਾ ਪਤਾ ਹੈ ਕਿ ਭਈ ਸਿੱਖਾਂ ਨੇ ਕਰੋੜਾਂ ਰੁਪਏ ਖਰਚ ਕੇ, ਯੂਨੀਵਰਸਿਟੀਜ਼ ਦੇ ਉੱਤੇ ਕਰੋੜਾਂ ਰੁਪਏ ਲਾ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਕੱਦ ਸਮਾਜ ਕਿੱਡਾ ਕੁ ਕਰ ਲਿਆ। ਮੈਂ ਅਕਸਰ ਬੇਨਤੀ ਕਰਦਾ ਹੁੰਦਾ ਕਿ ਜਦ ਤੁਸੀਂ ਵੱਡੀਆਂ ਸਟੇਜਾਂ ਤੇ ਜਾਂਦੇ ਹੋ, ਇੰਟੈਲੈਕਚੁਅਲ ਡਿਬੇਟ 'ਚ ਉਤਰਦੇ ਹੋ, ਜਿੱਥੇ ਤੇ ਬਹੁਤ ਹਾਇਰ ਰੈਲਮ ਦੀ ਗੱਲ ਕੀਤੀ ਜਾਂਦੀ ਹੈ, ਜਿੱਥੇ ਬਹੁਤ ਉੱਚੀ ਗੱਲ ਹੋਏਗੀ ਸ਼ਬਦ ਦੀ, ਉੱਥੇ ਬੁੱਧ ਦਾ ਜ਼ਿਕਰ ਆਏਗਾ। ਗੁਰੂ ਨਾਨਕ ਸਾਹਿਬ ਦਾ ਜ਼ਿਕਰ ਵੀ ਕਰਦੇ ਨੇ ਵਿਦਵਾਨ, ਜਦ ਕਹਿੰਦੇ ਨੇ ਕਿ ਹਾਂ ਪੰਜਾਬ ਵਿੱਚ ਵੀ ਅੱਛੇ ਸ਼ਾਇਰ ਹੋਏ ਨੇ, ਪੰਜਾਬ ਮੇਂ ਵੀ ਅੱਛੇ ਸੰਤ ਹੋਏ, ਜੈਸੇ ਸੁਲਤਾਨ ਬਾਹੂ, ਗੁਰੂ ਨਾਨਕ। ਗੁਰੂ ਨਾਨਕ ਸਾਹਿਬ ਦਾ ਜ਼ਿਕਰ ਉੱਥੇ ਜਾ ਕੇ ਆਉਂਦਾ ਜਿੱਥੇ ਸ਼ਿਵ ਦਾ ਜ਼ਿਕਰ ਆਉਂਦਾ ਹੈ। ਅੱਜ ਵੀ ਸਾਡਾ ਪ੍ਰਚਾਰ ਗੁਰੂ ਨਾਨਕ ਸਾਹਿਬ ਨੂੰ ਇੰਟਰਨੈਸ਼ਨਲ ਡਾਇਸ ਦੇ ਉੱਤੇ ਸ਼ਿਵ ਤੋਂ ਵੱਡਾ ਨਹੀਂ ਕਰ ਸਕਿਆ। ਇਹ ਸਾਡੀ ਕਮੀ ਹੈ। ਕੱਲ੍ਹ ਹੀ ਕਿਤੇ ਬਚਨ ਹੋ ਰਿਹਾ ਸੀਗਾ ਜੀ, ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਧਾਂਤ ਦਿੱਤਾ ਹੈ, ਕਰਮ ਕਰੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕੀ ਸੰਸਾਰ ਦੇ ਵਾਲੀ, ਇਸ ਬ੍ਰਹਮੰਡ ਦੇ ਕਰਤੇ ਇਹ ਤਿੰਨ ਗੱਲਾਂ ਕਹਿਣ ਵਾਸਤੇ ਸੰਸਾਰ ਤੇ ਉਤਰੇ ਸੀਗੇ? ਕੋਸ਼ਿਸ਼ ਕਰਾਂਗਾ ਕਿ ਵੀਹਾਂ ਮਿੰਟਾਂ ਦੇ ਵਿੱਚ ਮੈਂ ਇੱਕ ਪੰਕਤੀ ਗੁਰੂ ਗੁਰੂ ਨਾਨਕ ਪਾਤਸ਼ਾਹ ਦੀ ਔਰ ਇੱਕ ਪੰਕਤੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਕਹਿ ਕੇ ਦੱਸਾਂ ਕਿ ਕੀ ਕਹਿ ਕੇ ਗਏ ਨੇ। ਪਰ ਪਹਿਲਾਂ ਇਹ ਸਮਝ ਲਈਏ ਕਿ ਜੋ ਸੰਸਾਰ ਲੱਭ ਰਿਹਾ ਸੀ ਰਸ਼ੀਆ ਦਾ, ਉਹ ਜਦ ਹਿੰਦੁਸਤਾਨ ਦੇ ਵਿੱਚ ਉਤਰਦਾ ਹੈ, ਮਦਰਾਸ ਦੇ ਵਿੱਚ ਥੀਓਸੋਫੀਕਲ ਸੁਸਾਇਟੀ ਬਣਦੀ ਹੈ, ਇੱਕ ਲਾਇਬ੍ਰੇਰੀ ਬਣਦੀ ਹੈ, ਜਿਹਨੂੰ ਅਸੀਂ ਲਾਸਟ ਤੱਕ ਨਹੀਂ ਦੇਖ ਪਾਏ ਕਿਉਂਕਿ ਦਮਾਲਾ ਵਿੱਚ ਆ ਜਾਂਦਾ ਹੈ, ਤਾਂ ਨਹੀਂ ਦੇਖ ਸਕਦੇ, ਲੰਮੇ ਪੈ ਕੇ ਦੇਖਣਾ ਪੈਂਦਾ ਉਸ ਆਖਰੀ ਕਿਤਾਬ ਨੂੰ। ਬੁੱਧ ਨੂੰ ਪੜ੍ਹਿਆ ਤੇ ਬੁੱਧ ਨੇ ਕਿਹਾ ਆਪਣੇ ਆਖਰੀ ਲਫ਼ਜ਼ਾਂ ਦੇ ਵਿੱਚ ਕਿ ਜੇ ਫਲਾਣੇ ਫਲਾਣੇ ਨਕਸ਼ਤਰ 'ਚ ਬੱਚਾ ਪੈਦਾ ਹੋਇਆ ਹੋਵੇ, ਐਸ ਸ਼ਕਲ ਦਾ ਬੱਚਾ ਹੋਵੇ, ਇਸ ਤਰ੍ਹਾਂ ਉਹਨੂੰ ਤਿਆਰ ਕਰਾਇਆ ਜਾਵੇ ਤੇ ਉਹਦੇ 'ਚ ਮੇਰੀ ਚੇਤਨਾ ਉਤਾਰੀ ਜਾ ਸਕਦੀ ਹੈ। ਰਸ਼ੀਅਨ ਥੀਓਸੋਫੀਕਲ ਸੁਸਾਇਟੀ ਜ਼ੋਰ ਲਾ ਦਿੰਦੀ, ਇੱਕ ਬੱਚਾ ਲੱਭਦੀ ਹੈ ਸਮੁੰਦਰ ਦੇ ਕੰਢੇ ਬੈਠਾ ਹੋਇਆ ਕਾਲੇ ਜਿਹੇ ਰੰਗ ਦਾ। ਉਹਨੂੰ ਤਿਆਰ ਕੀਤਾ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ, ਪੱਚੀ ਸਾਲ ਮਿਹਨਤ ਕੀਤੀ ਜਾਂਦੀ ਹੈ। ਜਦ ਉਹਦਾ ਪਹਿਲਾ ਪ੍ਰਵਚਨ ਹੁੰਦਾ ਹੈ, ਕਹਿੰਦਾ ਮੈਂ ਬੁੱਧ ਨਹੀਂ ਹਾਂ। ਉਹ ਜਿਹੜੀ ਚੇਤਨਾ ਉਤਾਰਨੀ ਸੀ ਨਹੀਂ ਉਤਾਰ ਸਕੇ ਬੁੱਧ ਦੇ ਵਿੱਚ। ਦੂਸਰਾ, ਯੋਗ ਦੇ ਅੰਦਰ ਇਹ ਵਿਧੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜੇ ਕਿਤੇ ਸ਼ਿਵ ਨੂੰ ਕਿਸੇ ਵਿਅਕਤੀ 'ਚ ਉਤਾਰ ਲਿਆ ਜਾਵੇ ਜਾਂ ਕਿਸੇ ਧਾਤੂ, ਕਿਸੇ ਪੱਥਰ 'ਚ ਉਤਾਰ ਲਿਆ ਜਾਵੇ ਤੇ ਉਹਦੀ ਚੇਤਨਾ ਦੇ ਨਾਲ ਸਮਾਧੀ ਲੱਗੇ ਤੇ ਇਹ ਸੰਸਾਰ ਦੇ ਭਲੇ ਵਾਸਤੇ ਕੰਮ ਹੋਏਗਾ। ਉਹਨਾਂ ਨੇ ਸ਼ਿਵਲਿੰਗ ਬਣਾਏ, ਜਿਵੇਂ ਸਤਿਗੁਰੂ ਜੱਗੀ ਵਾਸੂਦੇਵ ਧਿਆਨ ਲਿੰਗਮ ਕਹਿੰਦਾ ਆਪਣੇ ਉੱਥੇ, ਉਹ ਬਣਾਇਆ। ਉਹ 'ਚ ਚੇਤਨਾ ਉਤਾਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋਈ ਕਿਸੇ ਕੋਲੋਂ ਵੀ। ਕਈ ਸ਼ਿਵਲਿੰਗ ਫਟ ਗਏ, ਕਈਆਂ ਦੀ ਮੌਤ ਹੋ ਗਈ, ਸਾਰੇ ਫੇਲ ਹੋਏ ਨੇ। ਸੰਸਾਰ ਇਸ ਖੋਜ ਦੇ ਵਿੱਚ ਹੈ ਕਿ ਚੇਤਨਾ ਉਤਾਰਨੀ ਕਿੱਦਾਂ ਹੈ, ਔਰ ਕੋਈ ਇਸ ਚੇਤਨਾ ਨੂੰ ਉਤਾਰ ਸੰਸਾਰ ਤੇ ਨਹੀਂ ਸਕਿਆ, ਨਾ ਹੀ ਆਪਣੀ ਚੇਤਨਾ ਨੂੰ ਕਿਸੇ ਦੂਸਰੇ ਦੇ ਵਿੱਚ ਪ੍ਰਵੇਸ਼ ਕਰਵਾ ਸਕਿਆ ਹੈ। ਇੱਕੋ ਇੱਕ ਪੰਥ ਹੈ ਕੁੱਲ ਕਾਇਨਾਤ ਦੇ ਵਿੱਚ ਜਿਹਨੇ ਇਹ ਕੰਮ ਗਿਆਰਾਂ ਵਾਰੀ ਕੀਤਾ ਹੈ। ਜੋਤ ਓਹਾ ਜੁਗਤ ਸਾਈ, ਜਿੰਦੇ ਜੀ ਆਪਣੀ ਚੇਤਨਾ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵਿੱਚ ਰੱਖਣੀ, ਤਾਂ ਹੀ ਸਾਰੇ ਨਾਨਕ ਹੋਏ ਨੇ ਨਾ। ਬਾਣੀ ਨਾਨਕ ਦੀ ਹੀ ਹੈ, ਪਦ ਨਾਨਕ ਹੀ ਆਏਗਾ, ਚਾਹੇ ਗੁਰੂ ਅੰਗਦ ਦੇਵ ਪਾਤਸ਼ਾਹ ਹੋਣ, ਚਾਹੇ ਗੁਰੂ ਅਮਰਦਾਸ ਪਾਤਸ਼ਾਹ ਹੋਣ, ਚਾਹੇ ਗੁਰੂ ਰਾਮਦਾਸ ਪਾਤਸ਼ਾਹ ਹੋਣ, ਪਦ ਨਾਨਕ ਹੀ ਆਏਗਾ। ਕਿ ਸਾਰੀ ਬਾਣੀ ਇੱਕ ਜੋਤ ਦੀ ਹੈ। ਜੋਤ ਓਹਾ ਜੁਗਤ ਸਾਈ, ਜੁਗਤ ਵੀ ਉਹੀ ਹੈ ਜੋ ਪਹਿਲੇ ਨੇ ਦੂਜੇ ਨੂੰ ਦਿੱਤੀ ਹੈ। ਐਸਾ ਨਹੀਂ ਕਿ ਦੂਸਰੇ ਨੇ ਜੁਗਤੀ ਚੇਂਜ ਕਰ ਲਈ ਹੈ ਜਾਂ ਆਪਣਾ ਦਿਮਾਗ ਵਰਤਿਆ, ਕੁਝ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਹੀਂ। ਹਾਂਜੀ ਆਖਿਆ, ਸੱਚ ਆਖਿਆ, ਸੱਤ ਆਖਿਆ। ਜਦ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਅਜੇ ਸਿੱਖ ਬਣਾਉਣਾ ਸੀ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਨਹੀਂ ਸੀ ਬਣਾਉਣਾ। ਪਹਿਲੀ ਪ੍ਰੀਖਿਆ ਚਿੱਕੜ ਦੇ ਵਿੱਚੋਂ ਮੇਰਾ ਕੌਲਾ ਚੁੱਕ ਕੇ ਲਿਆਓ। ਅਕਸਰ ਕਹਿੰਦੇ ਕਿ ਭਗਵਾਨ ਸ਼੍ਰੀ ਚੰਦ ਮਹਾਰਾਜ ਨਹੀਂ ਗਏ ਤੇ ਤਾਂ ਉਹ ਲਾਇਕ ਨਹੀਂ ਸੀ ਤੇ ਉਹਨਾਂ ਨੂੰ ਗੱਦੀ ਨਹੀਂ ਮਿਲੀ। ਬਾਬਾ ਬੁੱਢਾ ਸਾਹਿਬ ਵੀ ਤੇ ਨਾ ਗਏ ਫਿਰ। ਗੱਦੀ ਤੇ ਗੱਦੀ ਨਹੀਂ ਧਰੀ ਜਾਂਦੀ ਕਦੀ ਵੀ। ਉਹਨਾਂ ਦੇ ਕੋਲ ਆਲਰੇਡੀ ਉਹ ਖਾਨਦਾਨ ਦੀ ਗੱਦੀ ਜਿਹੜੀ ਸਭ ਤੋਂ ਔਖੀ ਹੈ। ਜਦੋਂ ਕੋਈ ਬਹੁਤ ਭਾਰਾ ਕੰਮ ਹੁੰਦਾ ਨਾ ਤੇ ਪਿਓ ਆਪਣੇ ਪੁੱਤਰ ਨੂੰ ਦਿੰਦਾ ਵੀ ਤੇਰੇ ਤੇ ਭਰੋਸਾ, ਤੂੰ ਕਰ ਲੇਗਾ। ਜੰਗਲ ਜੰਗਲ ਭਵਣਾ, ਥਾਂ ਥਾਂ ਧੂਣੇ ਲਾਣੇ, ਇੱਕ ਓੰਕਾਰ ਸਤਨਾਮ ਸ੍ਰੀ ਵਾਹਿਗੁਰੂ ਦਾ ਪ੍ਰਚਾਰ ਕਰਨਾ ਸੀ। ਕਲਕੱਤੇ ਗਏ ਸੀ ਤੇ ਉੱਥੇ ਜਿੱਥੇ ਸਾਡਾ ਸਮਾਗਮ ਸੀ ਲਾਗੇ ਇੱਕ ਧੂਣਾ ਦੱਸਿਆ ਕਿਸੇ ਨੇ ਹੈ, ਅਸੀਂ ਦਰਸ਼ਨ ਕਰਨ ਗਏ ਉੱਥੇ। ਉੱਥੇ ਮੱਟੀਆਂ ਬਣੀਆਂ ਸੀਗੀਆਂ, ਉੱਤੇ ਕੁਝ ਲਿਖਿਆ ਸੀ ਤੇ ਬੰਗਾਲੀ ਸੀ। ਅਸੀਂ ਉਹਨੂੰ ਪੁੱਛਿਆ, ਪ੍ਰਭੂ ਕਿਆ ਲਿਖਾ ਕਿਆ ਹੁਆ ਇਹ? ਕਹਿੰਦੇ ਹਮਾਰਾ ਬੀਜ ਮੰਤਰ ਹੈ। ਬੀਜ ਮੰਤਰ ਜੀ, ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਉਦਾਸੀਆਂ ਦਾ ਬੀਜ ਮੰਤਰ ਹੈ, ਕਿਤੇ ਵੀ ਹੋਵੇ। ਇਹ ਪ੍ਰਚਾਰ ਕਰਨਾ ਇਹ ਓਡਾ ਵੱਡਾ ਔਖਾ ਕੰਮ, ਥਾਂ ਥਾਂ ਤੇ ਜਾਣਾ। ਪਰ ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਉਤਾਰਿਆ, ਕੀ ਇਹ ਮੈਲ ਨੂੰ ਸਰੀਰ ਤੇ ਲੱਗਣ ਤੋਂ ਡਰਦਾ ਤੇ ਨਹੀਂ ਕਿਤੇ? ਇਹਦੇ ਅੰਦਰ ਕਿਤੇ ਉਹ ਭੇਦ ਤੇ ਨਹੀਂ ਹੈ, ਅਜੇ ਦੁਵਿਧਾ ਤੇ ਨਹੀਂ ਹੈ? ਨਹੀਂ ਨਿਕਲੀ। ਬਾਹਰੀ ਤਲ ਤੇ ਮੈਲ 'ਚ ਉਤਰਨ ਦਾ ਕੋਈ ਸੰਕੋਚ ਨਹੀਂ ਕੀਤਾ ਪਾਤਸ਼ਾਹ ਨੇ।
ਅੱਗੇ ਗਏ, ਫਿਰ ਮੁਰਦਾ ਖਾਓ ਪ੍ਰਭੂ, ਪੈਰਾਂ ਵਾਲੇ ਪਾਸਿਓਂ ਕਿ ਸਿਰ ਵਾਲੇ ਪਾਸਿਓਂ। ਅਘੋਰ ਪੰਥ 'ਚ ਪ੍ਰਵੇਸ਼ ਕਰਵਾਇਆ, ਅਘੋਰੀ ਮੁਰਦਾ ਖਾਂਦੇ ਨੇ। ਵੀ ਕਿਤੇ ਜੀਵਨ ਦੇ ਤਲ ਤੇ, ਚੇਤਨਾ ਦੇ ਤਲ ਤੇ ਕਿਤੇ ਮੈਲ, ਕਿਤੇ ਗੰਦਗੀ ਦਾ ਕਿਤੇ ਕੋਈ ਕਣ ਰਹਿ ਤੇ ਨਹੀਂ ਗਿਆ। ਇਹ ਸ਼ੁੱਧ ਹੈ ਕਿ ਅਜੇ ਵੀ ਕੁਝ ਕਿਣਕਾ ਇਹਦਾ ਸੋਧਣ ਵਾਲਾ ਹੈ। ਸਾਨੂੰ ਕੋਈ ਕਹੇ ਖਾਵਾਂਗੇ ਅਸੀਂ? ਦਿਹਾੜੀ 'ਚ ਦਸ ਦਸ ਵਾਰੀ ਹੱਥ ਧੋਂਦੇ ਹਾਂ ਅਸੀਂ, ਬਸਤਰਾਂ ਦਾ ਧਿਆਨ ਰੱਖਦੇ ਹਾਂ ਅਸੀਂ ਵੀ ਮੈਲੇ ਤੇ ਨਹੀਂ ਹੋ ਗਏ। ਅਜੇ ਸਿਰਫ ਸਿੱਖ ਬਣਨਾ ਐਡੀ ਵੱਡੀ ਪ੍ਰੀਖਿਆ ਹੈ। ਅਜੇ ਅਸੀਂ ਸਿੱਖ ਹੋਏ ਨਹੀਂ ਹੈ, ਸਿੱਖ ਹੋਣਾ ਹੈ। ਸਿੱਖ ਹੋਣ ਦੇ ਉੱਪਰ ਅਜੇ ਰਾਹ ਤੇ ਚੱਲਦੇ ਪਏ ਹਾਂ ਅਜੇ। ਜਿਹੜੀ ਗੱਲ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਸੰਸਾਰ ਨੂੰ ਦਿੱਤੀ, ਪਹਿਲੀ ਇਹ ਕਿ ਚੇਤਨਾ ਜਿੰਦੇ ਜੀ ਦੂਸਰੇ ਦੇ ਵਿੱਚ ਉਤਾਰਨੀ, ਇਹ ਸੰਸਾਰ ਤੇ ਕੋਈ ਨਹੀਂ ਕਰ ਸਕਿਆ, ਨਾ ਕੋਈ ਕਰ ਸਕੇਗਾ। ਆ ਜਿਹੜੇ ਸ਼ਿਵ ਦੀ ਚੇਤਨਾ ਉਤਾਰਦੇ ਪਏ ਨੇ, ਪਹਿਲਾਂ ਸ਼ਿਵ ਨੂੰ ਫੜਨ ਜੋਗੇ ਤੇ ਹੋ ਜਾਓ, ਫਿਰ ਦੀ ਚੇਤਨਾ ਉਤਾਰ ਲਿਓ। ਇਤਨੀ ਵੱਡੀ ਕਰਾਮਾਤ ਜਿਹਨੂੰ ਦੁਨੀਆ ਲੱਭ ਰਹੀ, ਜੇ ਸਿੱਖ ਦੱਸ ਸਕਦੇ ਤੇ ਹੋ ਸਕਦਾ ਹੈ ਕਿ ਸਾਡੀ ਗਿਣਤੀ ਸੰਸਾਰ 'ਚ ਉਨੀ ਵੱਡੀ ਹੁੰਦੀ ਜਿੰਨੀ ਅੱਜ ਦੂਜਿਆਂ ਦੀ ਹੈ। ਅਸੀਂ ਦੱਸ ਨਹੀਂ ਸਕੇ ਵੀ ਸਾਡੇ ਕੋਲ ਕਿੰਨਾ ਵੱਡਾ ਗੁਣ ਹੈ ਜੋ ਦੁਨੀਆ ਲੱਭ ਰਹੀ ਹੈ। ਦੂਸਰਾ ਜੋ ਸੰਸਾਰ ਨੂੰ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤਾ ਹੈ ਨਾ, ਉਹ ਅੱਜ ਜਿੱਥੋਂ ਦੁਨੀਆ ਗ੍ਰਸਤ ਹੈ, ਡਿਪਰੈਸ਼ਨ ਤੋਂ, ਐਂਗਜ਼ਾਇਟੀ ਤੋਂ। ਮੈਂ ਅਕਸਰ ਇਹ ਦਾਅਵਾ, ਸੈਨ ਹੋਜ਼ੇ ਵੀ ਦਾਅਵਾ ਸੀ ਮੇਰਾ, ਉਹ ਭਰਾ ਸੀ ਸਾਈਕੈਟ੍ਰਿਸਟ, ਮੈਨੂੰ ਕੋਈ ਇੱਕ ਵਿਅਕਤੀ ਲਿਆ ਕੇ ਦਿਖਾਓ ਜਿਹੜਾ ਡਿਪਰੈਸ਼ਨ 'ਚ ਗਿਆ ਹੋਵੇ ਤੇ ਵਾਪਸ ਆ ਗਿਆ ਹੋਵੇ। ਸਾਈਕੈਟ੍ਰਿਸਟ, ਸਾਈਕੋਲੋਜਿਸਟ ਕਿਸੇ ਵੀ ਡਿਪਰੈਸ਼ਨ 'ਚ ਗਏ, ਕਿਸੇ ਐਂਗਜ਼ਾਇਟੀ 'ਚ ਗਏ ਬੰਦੇ ਦਾ ਇਲਾਜ ਨਹੀਂ ਕਰ ਸਕਦੇ, ਕਿਉਂਕਿ ਇਲਾਜ ਵਾਸਤੇ ਬਿਮਾਰੀ ਪਕੜਨੀ ਪੈਂਦੀ ਹੈ। ਜਿਹਨੂੰ ਅੱਜ ਧਰਮ ਸਮਾਜ ਜਾਂ ਇਹ ਸਾਈਕਿਕ ਵਰਲਡ ਇਹਨੂੰ ਜਿਹਨੂੰ ਚੇਤਨ ਕਹਿ ਰਿਹਾ ਹੈ ਨਾ, ਜਿਹਨੂੰ ਜਾਗਰਿਤ ਕਹਿ ਰਿਹਾ ਹੈ ਜਾਂ ਜਿਹਨੂੰ ਕੌਨਸ਼ੀਅਸ ਕਹਿ ਰਿਹਾ ਹੈ, ਨਾ ਤੇ ਉਹ ਕੌਨਸ਼ੀਅਸ ਹੈ, ਜਿਹਨੂੰ ਅਨਕੌਂਸ਼ੀਅਸ ਸਬਕੌਂਸ਼ੀਅਸ ਕਹਿ ਰਿਹਾ, ਨਾ ਹੀ ਉਹ ਸਬਕੌਂਸ਼ੀਅਸ ਹੈ। ਜਿਹਦਾ ਇਲਾਜ ਕਰਨਾ ਹੈ ਪਹਿਲਾਂ ਬੰਦਾ ਤੇ ਪਕੜੋ, ਬਿਮਾਰੀ ਹੈ ਕਿਹਨੂੰ ਹੈ। ਮੈਂ ਬੇਨਤੀ ਕੀਤੀ ਸੀ ਕਿ ਇਹ ਜਿਹੜੀ ਚਰਚਾ ਇਹ ਯੂਨੀਵਰਸਿਟੀਆਂ 'ਚ ਕਰਦੇ ਹਾਂ, ਸੰਗਤ 'ਚ ਕਰਨ ਲੱਗੇ ਹਾਂ। ਕੋਸ਼ਿਸ਼ ਕਰੋ ਕਿ ਸਮਝਣ ਦੀ ਕੋਸ਼ਿਸ਼ ਕਰੋ। ਚੇਤਨ ਤੇ ਅਵਚੇਤਨ ਮਨ ਦਾ ਪਤਾ ਨਾ ਸਾਰਿਆਂ ਨੂੰ, ਕੌਂਸ਼ੀਅਸ ਸਬਕੌਂਸ਼ੀਅਸ ਦਾ ਪਤਾ ਹੈ। ਜਿਹਨੂੰ ਚੇਤਨ ਕਿਹਾ ਜਾਂਦਾ ਉਹ ਚੇਤਨ ਨਹੀਂ ਹੈ, ਉਹ ਅਵਚੇਤਨ ਹੈ। ਅਵਚੇਤਨ ਨੂੰ ਚੇਤਨ ਸਮਝ ਕੇ ਉਹਨੂੰ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਉਹਦੇ ਤੇ ਰਿਸਰਚ ਕੀਤੀ ਜਾਂਦੀ ਹੈ, ਉਹਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਕਰਕੇ ਜਿਹੜਾ ਸਾਈਕਿਕ ਵਰਲਡ ਹੈ, ਜਿਹੜੇ ਸਾਈਕੈਟ੍ਰਿਸਟ, ਸਾਈਕੋਲੋਜਿਸਟ ਨੇ, ਸਾਰੇ ਫੇਲ ਨੇ। ਕੁੱਲ ਕਾਇਨਾਤ ਦੇ ਵਿੱਚ ਇੱਕ ਕੇਸ ਨਹੀਂ ਹੈਗਾ ਜਿਹੜਾ ਬੰਦਾ ਡਿਪਰੈਸ਼ਨ 'ਚ ਗਿਆ ਵਾਪਸ ਆਇਆ ਹੋਵੇ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ।
ਸੂਤੇ ਕੋ ਜਾਗਤ ਕਹੇ, ਜਾਗਤ ਕੋ ਸੂਤਾ। ਜਿਹੜਾ ਜਾਗ ਰਿਹਾ ਮਨ ਹੈ, ਜਿਹੜਾ ਚੇਤਨ ਮਨ ਹੈ, ਜਿਹੜਾ ਸਾਹ ਲੈ ਰਿਹਾ ਹੈ, ਜਿਹੜਾ ਭੋਜਨ ਪਚਾ ਰਿਹਾ ਹੈ, ਜਿਹੜਾ ਉਸ ਸੱਚਖੰਡ ਦੀ ਆਵਾਜ਼ ਨੂੰ ਸੁਣ ਪਾ ਰਿਹਾ ਹੈ, ਉਹਨੂੰ ਕਹਿੰਦੇ ਜੀ ਇਹ ਸਬਕੌਂਸ਼ੀਅਸ ਹੈ। ਚਾਬੀ ਗਵਾਚੀ ਹੋਵੇ ਨਾ ਤਾਂ ਨਹੀਂ ਲੱਭਦੀ। ਜਾਂ ਨਾਮ ਕਿਸੇ ਦਾ ਯਾਦ ਕਰਨ ਦੀ ਕੋਸ਼ਿਸ਼ ਕਰੋ। ਕਈ ਦਫਾ ਬਾਥਰੂਮ ਜਾਂਦੇ ਆ ਤੇ ਕੋਈ ਚੀਜ਼ ਬਾਹਰ ਰਹਿ ਜਾਂਦੀ, ਬਾਹਰ ਆਉਂਦੇ ਹਾਂ ਚੇਤਾ ਭੁੱਲ ਜਾਂਦਾ ਕਿ ਬਾਹਰ ਲੈਣ ਕੀ ਆਏ ਸੀਗੇ। ਜਿੰਨਾ ਜ਼ੋਰ ਲਾਓਗੇ ਓਨਾ ਭੁੱਲੋਗੇ। ਜਦ ਟਿਕ ਕੇ ਬਹਿ ਜਾਓਗੇ ਨਾ, ਆਪੇ ਇੱਕਦਮ ਜਿਹੜਾ ਚੇਤਾ ਆਉਂਦਾ ਉਹ ਕਰਾਉਂਦਾ। ਜਿਹੜਾ ਤੜਕੇ ਢਾਈ ਵਜੇ ਤਿੰਨ ਵਜੇ ਤੱਕ ਸੁੱਤੇ ਨੂੰ ਇੱਕ ਵਾਰੀ ਉਠਾਉਂਦਾ ਹੈ, ਉਹਨੂੰ ਇਹ ਸੁੱਤਾ ਕਹਿੰਦੇ ਨੇ, ਉਹ ਜਾਗਦਾ ਹੈ, ਸੁੱਤਾ ਨਹੀਂ ਹੈ। ਲੰਬਾ ਵਿਸ਼ਾ ਹੈ, ਪਰ ਇੰਨਾ ਕੁ ਸਮਝ ਲਓ ਕਿ ਦੋ ਚੀਜ਼ਾਂ ਸੰਸਾਰ ਨੂੰ, ਚੇਤਨਾ ਨੂੰ ਜਿੰਦੇ ਜੀ ਦੂਸਰੇ ਵਿਅਕਤੀ 'ਚ ਟਰੈਵਲ ਕਰਵਾਉਣਾ, ਉਹਦੇ 'ਚ ਰੱਖਣਾ, ਉਹਨੂੰ ਆਪਣਾ ਸ਼ੁੱਧ ਔਰ ਹਾਇਰ ਸਰੂਪ, ਸਭ ਤੋਂ ਵੱਡਾ ਸਰੂਪ ਦੇਣਾ। ਦੂਸਰਾ ਮਨ ਦੀ ਬ੍ਰਿਤੀ ਨੂੰ ਸਮਝਣਾ, ਇਹ ਕੋਈ ਨਹੀਂ ਕਰ ਸਕਿਆ ਸਿਵਾਏ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ, ਜਿਹਦੇ ਅਸੀਂ ਸਿੱਖ ਹਾਂ, ਜਿਹਦਾ ਅਸੀਂ ਦਿਵਸ ਮਨਾ। ਦੂਸਰੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਸੰਸਾਰ ਤੇ ਉਤਾਰਿਆ ਹੈ, ਤਪੱਸਿਆ ਕੀਤੀ ਹੈ, ਬੰਦਗੀ ਕੀਤੀ ਹੈ। ਨਹੀਂ ਤਾਂ ਪਾਤਸ਼ਾਹ ਦੇ ਵਿੱਚ ਐਸੀ ਕੋਈ ਕਾਣ ਨਹੀਂ ਹੈ ਕਿ ਉਹਨਾਂ ਨੂੰ ਸਤਵੀਂ ਗੱਦੀ ਨਾ ਮਿਲਦੀ। ਕੋਈ ਘਾਟ ਨਹੀਂ ਹੈ, ਵਿਰਾਗ ਦੀ ਮੂਰਤ ਹੈ। ਵਿਰਾਗ ਜਦ ਤੱਕ ਪੈਦਾ ਨਹੀਂ ਹੋਏਗਾ ਜਦ ਤੱਕ ਬਿਰਹਾ ਨਹੀਂ ਪੈਦਾ ਹੋਏਗਾ। ਬਿਰਹਾ ਹੁੰਦਾ ਵਿਰਾਗ ਦਾ ਆਭਾਸ, ਵਿਛੜੇ ਹੋਇਆਂ ਦਾ ਆਭਾਸ। ਵਿਛੜੇ ਸਾਰੇ ਹੁੰਦੇ ਨੇ, ਕਈ ਦਫਾ ਚੇਤਾ ਹੀ ਹੁੰਦਾ, ਗੱਲਾਂ 'ਚ ਚੇਤਾ ਭੁੱਲ ਜਾਂਦਾ, ਫਿਰ ਯਾਦ ਉਹ ਬੰਦਾ ਯਾਰ ਜਦੋਂ ਨਾਮ ਆਉਂਦਾ ਉਹ ਕਿਤੇ ਬੜੀ ਪੁਰਾਣੀ ਗੱਲ ਜਾਣਦੇ ਸੀ, ਹੁਣ ਚੇਤਾ ਆਇਆ। ਪਰ ਜਿੱਥੋਂ ਵਿਛੜੇ ਆ ਉਹਨੂੰ ਪਲ ਪਲ ਯਾਦ ਕਰਨਾ, ਉਹਦੇ ਵਿਰਾਗ ਦੇ ਵਿੱਚ ਰਹਿਣਾ, ਬਿਰਹਾ ਤੋਂ ਬਗੈਰ ਨਹੀਂ ਹੋ ਸਕਦਾ। ਬਿਰਹਾ ਵਿਛੋੜੇ ਦਾ ਆਭਾਸ ਕਰਵਾਉਂਦਾ ਹੈ, ਜਿਹ 'ਚੋਂ ਵਿਰਾਗ ਪੈਦਾ ਹੁੰਦਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ ਬਾਬਤ ਵਿਦਵਾਨ ਇਹ ਕਹਿੰਦੇ ਨੇ ਕਿ ਪਾਤਸ਼ਾਹ ਸਾਰੀ ਜ਼ਿੰਦਗੀ ਨਹੀਂ ਹੱਸੇ, ਵਿਰਾਗ ਦੇ ਵਿੱਚ ਰਹੇ ਨੇ। ਸਾਰੀ ਜ਼ਿੰਦਗੀ ਵਿਰਾਗ ਧਾਰਨ ਕੀਤਾ ਉਹਨਾਂ ਨੇ। ਉਹਨਾਂ ਦੀ ਬਾਣੀ ਵੀ ਵਿਰਾਗਮਈ ਹੈ। ਨੌਵੇਂ ਮਹੱਲੇ ਸ਼ਲੋਕ ਪੜ੍ਹ ਕੇ ਦੇਖੋ ਕਿੰਨਾ ਵਿਰਾਗ ਹੈ ਉਸ ਬਾਣੀ ਦੇ ਵਿੱਚ। ਪਰ ਕਿਉਂਕਿ ਪੜ੍ਹਦੇ ਨਹੀਂ ਹੈ ਤਰੀਕੇ ਦੇ ਨਾਲ, ਸੁਣਦੇ ਨਹੀਂ ਹੈ ਤਰੀਕੇ, ਇਸ ਕਰਕੇ ਮਨ 'ਚ ਵਿਰਾਗ ਪੈਦਾ ਨਹੀਂ ਹੁੰਦਾ। ਸਮਾਗਮ ਮਨਾਉਂਦੇ ਆ ਉਤਸ਼ਾਹ ਦੇ ਨਾਲ, ਉਮਾਹ ਦੇ ਨਾਲ, ਪਰ ਇਹਦੇ ਅੰਦਰੋਂ ਵਿਰਾਗ ਪੈਦਾ ਹੋਣਾ ਚਾਹੀਦਾ ਸੀ ਕਿ ਸਾਹਿਬ ਸੱਚੇ ਪਾਤਸ਼ਾਹ ਜਦੋਂ ਕਹਿ ਕੇ ਗਿਆ ਸੀ ਉਹ ਤੇ ਮੈਂ ਕੀਤਾ ਹੀ ਨਹੀਂ ਨਾ। ਫਿਰ ਜਦੋਂ ਕਿਹਾ ਸੀ ਉਹ ਤੇ ਮੇਰੇ ਕੋਲ ਹੋਇਆ ਨਹੀਂ ਨਾ। ਫਿਰ ਜਿਸ ਰਾਹ ਤੂੰ ਮੈਨੂੰ ਤੋਰਨਾ ਸੀ ਮੈਂ ਤੇ ਉਸ ਰਾਹ ਤੁਰਿਆ ਨਹੀਂ ਨਾ। ਫਿਰ ਵਿਰਾਗ ਨਹੀਂ ਹੁੰਦਾ ਵੀ ਮੈਂ ਤੇ ਉਸ ਦਾ ਕੁਛ ਵੀ ਨਹੀਂ ਕੀਤਾ, ਜ਼ਿੰਦਗੀ ਲੰਘ ਰਹੀ ਹੈ ਪਲ ਪਲ ਕਰਕੇ, ਕੀ ਪਤਾ ਕਦੋਂ ਸਾਹ ਮੁੱਕ ਜਾਣੇ ਨੇ, ਜੋ ਕਰਨਾ ਸੀ ਉਹ ਤੇ ਮੈਂ ਕੀਤਾ ਹੀ ਨਹੀਂ।
ਜੋ ਖੋਜਣਾ ਸੀ ਉਹ ਤੇ ਮੈਂ ਖੋਜਿਆ ਹੀ ਨਹੀਂ। ਜਿਸ ਕਾਰਨ ਕਰਕੇ ਮੈਂ ਸੰਸਾਰ ਤੇ ਆਇਆ ਉਹ ਤੇ ਮੈਂ ਕਾਰਨ ਸੰਪੂਰਨ ਨਹੀਂ ਕੀਤਾ, ਤੇ ਮੈਂ ਕਰ ਕੀ ਰਿਹਾ ਇੱਥੇ? ਜਦ ਤੱਕ ਇਸ ਤਰ੍ਹਾਂ ਦੇ ਸਵਾਲ ਮਨ 'ਚ ਪੈਦਾ ਨਹੀਂ ਹੋਣਗੇ। ਮਾਸਟਰ ਕਲਾਸ ਆਉਂਦਾ ਹੈ ਨਾ, ਇੱਕ ਦਫਾ ਕਥਾ ਕੀਤੀ ਤੇ ਸੱਜਣ ਮਿਲਿਆ, ਬਾਬਾ ਜੀ ਬੜਾ ਆਨੰਦ ਬੱਝਾ ਕਥਾ ਦਾ ਕਥਾ ਦਾ। ਅਸੀਂ ਕਿਹਾ ਜਾਂ ਤੇ ਫਿਰ ਸਾਡੇ ਕੋਲ ਕਥਾ ਹੋਈ ਨਹੀਂ ਹੈ, ਜਾਂ ਤੁਸੀਂ ਕਥਾ ਫਿਰ ਸੁਣੀ ਨਹੀਂ ਹੈ। ਕਥਾ 'ਚੋਂ ਆਨੰਦ ਕਾਹਦਾ ਹੈ? ਕਥਾ ਤੇ ਵੇਦਨਾ ਪੈਦਾ ਕਰੇ ਨਾ, ਕਥਾ ਚਿੰਤਾ ਪੈਦਾ ਕਰੇ, ਕਥਾ ਡਿਪਰੈਸ਼ਨ ਪੈਦਾ ਕਰੇ। ਮਾਸਟਰ ਸਕੂਲ 'ਚ ਆਉਂਦਾ ਹੈ, ਕਲਾਸ ਵੜਦਾ, ਜਿਹਨੇ ਕੰਮ ਨਹੀਂ ਕੀਤਾ ਹੱਥ ਖੜੇ ਕਰ ਲਓ, ਜਿਹਨੇ ਕੰਮ ਕੀਤਾ ਉਹ ਹੁੱਬ ਹੁੱਬ ਕੇ ਦੱਸਦਾ ਹੈ, ਮਾਸਟਰ ਜੀ ਕੰਮ ਚੈੱਕ ਨਹੀਂ ਕਰਨਾ ਅੱਜ, ਮੇਰੀ ਕਾਪੀ ਚੈੱਕ ਕਰਿਓ, ਜਿਹਨੇ ਨਹੀਂ ਕੀਤਾ ਚਿੰਤਾ ਉਹਨੂੰ, ਮੈਂ ਕੰਮ ਨਹੀਂ ਕੀਤਾ ਮੈਨੂੰ ਸੋਟੀਆਂ ਪੈਣਗੀਆਂ। ਜੇ ਤੇ ਉਹ ਸਭ ਕੁਝ ਕਰਕੇ ਬਹਿ ਗਏ ਆ ਜੋ ਪਾਤਸ਼ਾਹ ਨੇ ਕਿਹਾ ਹੈ, ਫਿਰ ਤੇ ਕਥਾ 'ਚੋਂ ਆਨੰਦ ਆਉਣਾ ਚਾਹੀਦਾ, ਤੇ ਜੇ ਨਹੀਂ ਕੀਤਾ ਫਿਰ ਆਨੰਦ ਕਿਸ ਚੀਜ਼ ਦਾ ਤੁਹਾਨੂੰ ਆਉਂਦਾ ਹੈ? ਚਿੰਤਾ ਕਿਉਂ ਪੈਦਾ ਨਹੀਂ ਹੋ ਰਹੀ? ਐਂਗਜ਼ਾਇਟੀ ਕਿਉਂ ਨਹੀਂ ਹੋ ਰਹੀ? ਅੱਖਾਂ 'ਚੋਂ ਪਾਣੀ ਕਿਉਂ ਨਹੀਂ ਚੱਲ ਰਿਹਾ? ਦਰਦ ਮਹਿਸੂਸ ਕਿਉਂ ਨਹੀਂ ਹੋ ਰਿਹਾ? ਕਾਹਦੇ ਸਿੱਖ ਆਂ ਫਿਰ ਅਸੀਂ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਹਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਇੱਕੋ ਇੱਕ ਉਦਾਹਰਣ ਕੁੱਲ ਕਾਇਨਾਤ ਹੈ ਜਿਹਨੇ ਕਿਸੇ ਦੂਸਰੇ ਧਰਮ ਵਾਸਤੇ ਆਪਣਾ ਬਲੀਦਾਨ ਦਿੱਤਾ ਹੋਵੇ। ਔਰ ਇਹਨੂੰ ਵੀ ਅਸੀਂ ਬਹੁਤ ਛੋਟਾ ਕਰਤਾ ਹੈ, ਬਹੁਤ ਜ਼ਿਆਦਾ। ਵੀ ਪੰਡਿਤ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕੋਲ ਗਏ, ਪਾਤਸ਼ਾਹ ਨੂੰ ਕਿਹਾ ਮਹਾਰਾਜ ਜੀ ਸਾਡਾ ਧਰਮ ਖਤਰੇ 'ਚ। ਮਹਾਰਾਜ ਕਹਿੰਦੇ ਮੈਂ ਬਲੀਦਾਨ ਦੇਵਾਂਗਾ। ਟੱਲ ਖੜਕਾਉਣ ਵਾਲੇ ਪੰਡਤਾਂ ਵਾਸਤੇ ਮਹਾਰਾਜ ਆਪਣੇ ਸੀਸ ਦੇ ਦੇਣਗੇ ਕੀ ਇੰਨੇ ਹਲਕੇ ਦੇ ਵਿੱਚ? ਉਹ ਪੰਡਿਤ ਨਹੀਂ ਸੀ। ਜਿਹੜਾ ਕਸ਼ਮੀਰ ਹੈ ਉਹ ਹਿੰਦੁਸਤਾਨ ਦਾ ਦਿਮਾਗ ਸੀ, ਜਿੱਥੋਂ ਸ਼ੈਵ ਪੈਦਾ ਹੁੰਦਾ ਹੈ, ਜਿੱਥੋਂ ਤੰਤਰ ਪੈਦਾ ਹੁੰਦਾ ਹੈ, ਜਿੱਥੇ ਵੱਡੇ ਵੱਡੇ ਗ੍ਰੰਥ ਲਿਖੇ ਗਏ ਨੇ, ਜਿੱਥੇ ਬੁੱਧ ਜਾਂਦਾ ਹੈ, ਜਿੱਥੇ ਸ਼ੰਕਰਾਚਾਰਿਆ ਚੱਲ ਕੇ ਜਾਂਦਾ ਉਸ ਧਰਤੀ ਨੂੰ ਵੇਖਣ ਵਾਸਤੇ ਵੀ ਇੱਥੇ ਕੀ ਹੈ, ਜਿਹੜੀ ਧਰਤੀ ਵਿਦਵਾਨ ਪੈਦਾ ਕਰ ਰਹੀ ਹੈ, ਉਹ ਧਰਤੀ ਦੀ ਖਿੱਚ ਕੀ ਹੈ। ਇਹ ਅਲੱਗ ਵਿਸ਼ੇ ਤੇ ਫਿਰ ਕਦੇ ਚਰਚਾ ਲੱਗਾ ਸਮਾਂ ਤੇ ਕਰਾਂਗੇ, ਚੈਨਲ ਤੇ ਕਰਾਂਗੇ। ਉਹ ਜਿਹੜੇ ਹਰ ਜਿਹੜੇ ਇੰਟੈਲੈਕਚੁਅਲ ਹੈ, ਅਗਰ ਉਹ ਧਰਮ ਬਦਲਣਗੇ ਤਾਂ ਜਾ ਕੇ ਸਮਾਜ ਧਰਮ ਬਦਲੇਗਾ। ਉਹ ਉਸ ਲੈਵਲ ਦੇ ਲੋਕ ਸੀਗੇ, ਉਹ ਆਮ ਪੰਡਤ ਨਹੀਂ ਸੀਗੇ। ਪਰ ਅਸੀਂ ਪੰਡਤ ਕਹਿ ਕੇ ਵੀ ਟੱਲ ਖੜਕਾਈ, ਟੱਲਾਂ 'ਚੋਂ ਆਵਾਜ਼ ਆਈ ਕਹਿ ਕੇ ਇੱਕ ਤੇ ਉਹ ਧਰਤੀ ਦੀ ਭੁੱਖ ਛੋਟੀ ਕੀਤੀ, ਫਿਰ ਅਸੀਂ ਗੁਰੂ ਦੀ ਬਲੀਦਾਨ ਛੋਟਾ ਕਰਤਾ ਵੀ ਚੰਦ ਪੰਡਤਾਂ ਕਰਕੇ ਆਪਣਾ ਸੀਸ ਪਾਤਸ਼ਾਹ। ਨਹੀਂ, ਐਸਾ ਨਹੀਂ ਹੋਇਆ। ਬਹੁਤ ਵੱਡੇ ਲੋਕ ਸੀਗੇ ਉਹ, ਜਿਨ੍ਹਾਂ ਨੂੰ ਕਿਤੇ ਢੋਈ ਨਹੀਂ ਮਿਲੀ, ਨਾ ਸ਼ਿਵਾਜੀ ਦੇ ਸਕਿਆ, ਨਾ ਮਰਾਠੇ ਦੇ ਸਕੇ, ਜਿਹਨੂੰ ਕੋਈ ਬਚਾ ਨਹੀਂ ਸਕਿਆ। ਉਹਨਾਂ ਨੂੰ ਪਤਾ ਸੀ ਵੀ ਇਹ ਲੜਾਈ ਕਿਸ ਲੈਵਲ ਦੀ ਹੈ, ਤਲਵਾਰ ਨਾਲ ਹੱਲ ਨਹੀਂ ਹੋ ਸਕਦੀ, ਕਿਸ ਤਰ੍ਹਾਂ ਹੱਲ ਕਰਨੀ ਹੈ। ਤੇ ਉਹ ਨੌਵੇਂ ਪਾਤਸ਼ਾਹ ਕੋਲ ਆਉਂਦੇ ਨੇ, ਪਰ ਸਾਨੂੰ ਪਤਾ ਹੀ ਨਹੀਂ ਹੈ। ਸੱਚੇ ਪਾਤਸ਼ਾਹ ਇੱਕੋ ਪੰਕਤੀ ਹੈ ਜਿਹੜੀ ਤੁਹਾਡੀ ਜ਼ਿੰਦਗੀ ਦੇ ਸਾਰੇ ਮਸਲੇ ਹੱਲ ਕਰ ਦੇਗੀ। ਜਿਹੜਾ ਭਰਮ ਪਿਆ ਹੋਇਆ ਨਾ, ਕੌਣ ਹੈ, ਸਾਰੇ ਸਵਾਲ ਪੁੱਛਦੇ ਵੀ ਮੈਂ ਕੌਣ ਹਾਂ, ਕਿੱਥੋਂ ਆਇਆ, ਕਿੱਥੇ ਜਾਣਾ ਹੈ। ਦੁਤੀਆ ਜਿਹੜੀ ਭਾਵ ਮਨ ਚ ਪੈਦਾ ਹੋਇਆ ਹੋਇਆ, ਜਦ ਤੱਕ ਦੁਬਿਧਾ ਖਤਮ ਨਹੀਂ ਹੁੰਦੀ ਤਦ ਤੱਕ ਇਹ ਬਾਹਰ ਨਹੀਂ ਨਿਕਲ ਸਕਦਾ ਇਸ ਭਾਵ ਦੇ ਵਿੱਚੋਂ। ਹੈ ਅਭਿਮਨਿਊ ਹਰੇਕ ਦੇ ਅੰਦਰ ਚੱਕਰਵਿਊਹ ਚੋਂ ਵੜ ਗਿਆ ਹੈ, ਨਿਕਲਣਾ ਨਹੀਂ ਆ ਰਿਹਾ, ਇਹਨੂੰ ਤੜਫ ਰਿਹਾ ਹੈ। ਤਾਂ ਹੀ ਕਦੀ ਤੁਸੀਂ ਗੁਰਦੁਆਰੇ ਜਾਂਦੇ ਹੋ, ਕਦੀ ਕੀਰਤਨ ਸੁਣਦੇ ਹੋ, ਕੋਈ ਨਸ਼ੇ ਕਰਦਾ, ਕੋਈ ਭੰਗੜੇ ਪਾਉਂਦਾ, ਉਸ ਦਰਦ ਨੂੰ ਭੁਲਾਉਣ ਵਾਸਤੇ ਆਪਣੇ ਆਪਣੇ ਤਰੀਕੇ ਦੇ ਨਾਲ ਫਸਿਆ ਹੋਇਆ ਹੈ।
ਬੜੀਆਂ ਵਿਧੀਆਂ ਸੁਣਦੇ ਹੋ। ਨੌਵੇਂ ਪਾਤਸ਼ਾਹ ਬਚਨ ਕਰਦੇ ਨੇ, ਜਨ ਨਾਨਕ ਬਿਨ ਆਪਾ ਚੀਨੈ ਮਿਟੇ ਨਾ ਭਰਮ ਕੀ ਕਾਈ। ਜਦ ਤੱਕ ਖੁਦ ਨੂੰ ਖੋਜ ਨਹੀਂ ਲੈਂਦਾ। ਸੋ ਖੋਜਣਾ ਵੀ ਆਪਣੇ ਆਪ ਨੂੰ, ਜਾਣਨਾ ਵੀ ਆਪਣੇ ਆਪ ਨੂੰ, ਐਸਾ ਦੂਸਰਾ ਕੋਈ ਨਹੀਂ ਜਿਹਨੂੰ ਖੋਜਣਾ ਅਸੀਂ, ਸਭ ਅੰਦਰ ਹੀ ਹੈ। ਸਮਾਂ ਮੇਰਾ ਸਮਾਪਤੀ ਤੇ, ਜ਼ਿਆਦਾ ਸਮਾਂ ਨਹੀਂ ਲਵਾਂਗਾ। ਸੋ ਇਸ ਤਰੀਕੇ ਦੇ ਨਾਲ ਜਦ ਤੱਕ ਗੁਰੂ ਸਾਹਿਬਾਂ ਦੇ ਬਚਨਾਂ ਨੂੰ, ਗੁਰੂ ਸਾਹਿਬਾਂ ਦੀ ਸਾਖੀ ਨੂੰ ਗੁਰੂ ਦੇਖ ਰਿਹਾ ਹੁੰਦਾ, ਗੁਰੂ ਘਟ ਨਹੀਂ ਰਿਹਾ ਹੁੰਦਾ। ਦੇਖਣ ਆਇਓ ਜਗਤ ਤਮਾਸ਼ਾ, ਜਿਹੜਾ ਤਮਾਸ਼ਾ ਦੇਖਦਾ ਉਹ ਤਮਾਸ਼ਾ ਕਰ ਨਹੀਂ ਰਿਹਾ ਹੁੰਦਾ। ਗੁਰੂ ਇਤਿਹਾਸ 'ਚ ਨਹੀਂ ਹੁੰਦਾ, ਗੁਰੂ ਸਾਖੀ 'ਚ ਆਉਂਦਾ। ਜਿਹੜਾ ਦੇਖਦਾ ਹੈ, ਜਿਹਦੇ ਸਾਹਮਣੇ ਉਹਦੇ ਉਹਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਜਿਹਦੇ ਸਾਹਮਣੇ ਉਹਦਾ ਸਾਰਾ ਰਾਜ ਭੱਗ ਜਾਂਦਾ ਹੈ, ਜਿਹਦੇ ਸਾਹਮਣੇ ਉਹਦਾ ਪਿਤਾ ਸ਼ਹੀਦ ਹੁੰਦਾ, ਉਹ ਦੇਖ ਰਿਹਾ ਘੱਟ, ਉਹ ਦੁਖੀ ਨਹੀਂ ਹੋ ਰਿਹਾ ਕਿ ਉਹਦੇ ਸਾਹਮਣੇ ਸਭ ਚੱਲ ਰਿਹਾ ਹੈ। ਦ੍ਰਿਸ਼ਟਾ ਨਹੀਂ ਹੋਵੋਗੇ ਤੇ ਦੁਖੀ ਹੋ ਜਾਓਗੇ। ਜਿਵੇਂ ਫਿਲਮ ਦੇਖ ਕੇ ਆਉਂਦੇ ਹੋ ਨਾ, ਤੇ ਫਿਰ ਕਹਿੰਦੇ ਠੀਕ ਹੈ ਡਰਾਮਾ ਤੇ ਸੀਗਾ। ਜਦ ਤੱਕ ਜ਼ਿੰਦਗੀ ਨੂੰ ਡਰਾਮੇ ਦੀ ਤਰ੍ਹਾਂ ਨਹੀਂ ਦੇਖੋਗੇ, ਫਿਲਮ ਦੀ ਤਰ੍ਹਾਂ ਨਹੀਂ ਦੇਖੋਗੇ, ਸਿੱਖ ਹੋਣ ਦਾ ਕੋਈ ਫਾਇਦਾ ਨਹੀਂ ਹੈ, ਗੁਰਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈ, ਜਦ ਤੱਕ ਜਾਗੋਗੇ ਨਹੀਂ। ਸੋ ਇਹ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਤੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਇਤਨਾ ਹੀ ਕਿਰਪਾ ਸੰਸਾਰ ਤੇ ਕੀਤੀ ਹੈ, ਪਰ ਬਦ ਅਕਲੀ ਸਾਡੀ ਹੈ, ਅਸੀਂ ਦੱਸ ਨਹੀਂ ਪਾਏ ਸੰਸਾਰ ਨੂੰ। ਸਾਡੀ ਕੜਛੀਆਂ ਸੰਸਾਰ ਨੂੰ ਜਾਣਦਾ ਹੈ, ਸਾਡੀ ਤਲਵਾਰ ਸੰਸਾਰ ਜਾਣਦਾ, ਸਾਡੀ ਕਲਮ ਸੰਸਾਰ ਨਹੀਂ ਜਾਣਦਾ। ਪੱਚੀ ਸੌ ਤੋਂ ਵੱਧ ਰਾਗ ਸਾਡੇ ਕੋਲ ਨੇ, ਪਰ ਉਸ ਲੈਵਲ ਤੇ ਰਾਗੀ ਕਿੱਥੇ ਨੇ ਅੱਜ, ਕਿਸੇ ਨੂੰ ਪਤਾ ਹੈ? ਇਤਨੇ ਵੱਡੇ ਗ੍ਰੰਥ ਕਾਵਿ ਦੇ ਨੇ, ਸਿੱਖਾਂ ਦੇ ਸ਼ਾਇਰ ਕਿੱਥੇ ਨੇ? ਨਹੀਂ ਹੈਗੇ। ਇਤਨੀਆਂ ਕੁ ਬੇਨਤੀਆਂ ਕਬੂਲ ਕਰੋ, ਅਰਦਾਸ ਕਰਿਆ ਕਰੋ। ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਦ ਬਹਾਲੇ ਪਾਸ। ਹੋਈਆਂ ਭੁੱਲਾਂ ਦੀ ਖਿਮਾ ਦੇ ਅਸੀਸ। ਇਹ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਜੋ ਬਹੁਤ ਹੀ ਵਿਦਵਾਨ ਹਨ।